ਮੀਰੀ ਪੀਰੀ ਦੇ ਮਾਲਕਾ ਸ਼ਹਿਨਸ਼ਾਹ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰ ਦਾਤਾ। ਤੁਸਾਂ ਸਾਜ ਕੇ ਤਖਤ ਅਕਾਲ ਦਾ ਜੀ ਬਖਸ਼ ਦਿੱਤਾ ਹੈ ਸਿੱਖਾਂ ਨੂੰ ਮਾਣ ਦਾਤਾ। ਸਜ਼ਾ ਦੇਣ ਲਈ ਜਾਬਰ ਜਰਵਾਣਿਆਂ ਨੂੰ ਤੇ ਤੇਗ ਮੀਰੀ ਦੀ ਲਈ ਤੁਸਾਂ ਤਾਣ ਦਾਤਾ। ਗਿਣੇ ਜਾਣ ਨਾ ਪਰ ਉਪਕਾਰ ਤੇਰੇ, ਤੇ ਬੈਂਕਾ ਸ਼ਾਇਰ ਕੀ ਕਰੇ ਬਿਆਨ ਦਾਤਾ, ਤੇ ਬੈਂਕਾ ਸ਼ਾਇਰ ਕੀ ਕਰੇ ਬਿਆਨ ਦਾਤਾ।
ਡੰਡੌਤ ਬੰਦਨ ਅਣਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਨਾ ਮੈਲਾ ਨਾ ਧੁੰਦਲਾ ਨਾ ਭਗਵਾਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ।
ਸੰਮਤ 1652 ਹਾੜ ਮਹੀਨੇ ਸੀ, ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਉਹ ਜਨਮ ਲਿਆ ਘਰ ਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਸੰਮਤ 1652 ਹਾੜ ਮਹੀਨਾ ਸੀ, ਮੀਂਹ ਮਿਹਰਾਂ ਦੇ ਵਰਦੇ ਤਪਦੇ ਠਰ ਗਏ ਸੀਨੇ ਸੀ।
ਉਹ ਜਨਮ ਲਿਆ ਘਰ ਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ, ਲੰਗਰ ਲਾਤੇ ਭਾਰੇ ਨੇ।
ਉਹ ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਕਬੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਪ੍ਰਿਥੀਏ ਕਹਿਰ ਕਮਾਇਆ ਸਦਕੇ ਤਾਈਂ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਉਹ ਪਰ ਮਿੰਟਾਂ ਵਿੱਚ ਪਾਜ ਖੋਲ੍ਹ ਤੇ ਪਾਪ ਅਖੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓ ਦੋ ਤਲਵਾਰਾਂ ਪੈਣ ਲਈਆਂ, ਦੋ ਤਲਵਾਰਾਂ ਪੈਣ ਲਈਆਂ ਮੀਰੀ ਤੇ ਪੀਰੀ ਦੀ, ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ।
ਉਹ ਸਿਰ ਸ਼ਾਹੀ ਦਸਤਾਰ ਸਜਾ ਲਈ ਠਾਠ ਅਮੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਬਾਦਸ਼ਾਹਾਂ ਦੇ ਵਾਂਗਰ ਕਲਗੀ ਲਾ ਕੇ ਬਹਿੰਦੇ ਸੀ, ਸ਼ਸਤਰ ਧਾਰੀ ਯੋਧੇ ਅੜਤਲ ਦੇ ਵਿੱਚ ਰਹਿੰਦੇ ਸੀ।
ਉਹ ਹਾਥੀ ਘੋੜੇ ਬਾਜ ਨਗਾਰੇ ਜੋਧ ਅਮੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਜਿਹੜਾ ਵੀ ਜਰਨੈਲ ਗੁਰਾਂ ਤੇ ਚੜ੍ਹ ਕੇ ਆਉਂਦਾ ਆ, ਬੋਪਾ ਰਾਇਆ ਲਿਖਦਾ ਆਖਿਰ ਨੂੰ ਪਛਤਾਉਂਦਾ ਗਿਆ।
ਉਹ ਢਿਲਵਾਂ ਵਾਲੇ ਜਥੇ ਬੋਲਦੇ ਬੋਲ ਅਖੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੁਗੋ ਜੁਗ ਅਟਲ, ਚਵਰ ਤਖਤ ਦੇ ਮਾਲਕ, ਗੱਦੀ ਤੇ ਬਿਰਾਜਮਾਨ ਸ਼ਹਿਨਸ਼ਾਹ ਗਰੀਬ ਨਵਾਜ਼, ਨਿਓਟਿਆਂ ਦੀ ਓਟ, ਨਿਆਸਰਿਆਂ ਦੀ ਆਸਰੇ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੇ ਧਰ, ਸ਼ਬਦ ਗੁਰੂ ਅਵਤਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ, ਮਿੱਠੀ ਤੇ ਨਿੱਘੀ ਬਾਰਗਾਹ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਥੇ ਦੀ ਤੇ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾਓ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਬਹੁਤ ਵਡਭਾਗੇ ਬਣੇ ਹਾਂ, ਜੋ ਕਿ ਪਰਸੋਂ ਰੋਜ਼ ਤੋਂ ਹੀ ਮਹਾਨ ਗੁਰਮਤਿ ਸਮਾਗਮ ਦੇ ਵਿੱਚ ਦੂਰੋਂ ਨੇੜਿਓਂ ਚੱਲ ਕਰਕੇ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ। ਅੱਜ ਦਾ ਦਿਹਾੜਾ ਬਹੁਤ ਹੀ ਗੁਰੂ ਘਰ ਦੇ ਪ੍ਰੀਤਵਾਨ ਭਾਈ ਪੱਲਾ ਜੀ, ਜਿਨ੍ਹਾਂ ਨੂੰ ਧੰਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਅਨੇਕਾਂ ਹੀ ਬਖਸ਼ਿਸ਼ਾਂ ਕਰਕੇ ਨਿਵਾਜਿਆ ਸੀ, ਉਹਨਾਂ ਦੀ ਪਾਵਨ ਪਵਿੱਤਰ ਸਾਲਾਨਾ ਯਾਦ ਵਿੱਚ ਨਗਰ ਬਤਾਲੇ ਵਿਖੇ ਬਹੁਤ ਵੱਡਾ ਗੁਰਮਤਿ ਸਮਾਗਮ ਜਿਹੜਾ ਉਲੀਕਿਆ ਗਿਆ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਮਾਂ ਦੇ ਕੇ ਜਥੇ ਨੂੰ ਨਿਵਾਜਿਆ ਹੈ। ਜਥਾ ਤੁਹਾਡੇ ਆਪਣੇ ਲੋਕਲ ਨਗਰ ਢਿਲਵਾਂ ਤੋਂ ਹੈ। ਸੋ ਗੱਲ ਕਰ ਰਹੇ ਸੀ ਭਾਈ ਅਮਨਦੀਪ ਸਿੰਘ ਜੀ ਵੀ ਕਿ ਸਭ ਤੋਂ ਵੱਡਾ ਜਿਹੜਾ ਰੋਲ ਹੈ ਅੱਜ ਸਾਡੀਆਂ ਮਾਤਾਵਾਂ ਦਾ ਹੈ ਸਿੱਖੀ ਨੂੰ ਬਚਾਉਣ ਦੇ ਲਈ, ਕਿਉਂਕਿ ਕਿਸ ਤਰ੍ਹਾਂ ਭਾਈ ਪੱਲਾ ਜੀ ਦੀ ਮਾਤਾ, ਮਾਤਾ ਸੰਤੀ ਜੀ ਨੇ ਆਪਣੇ ਪੁੱਤਰ ਨੂੰ ਸਿੱਖਿਆ ਦਿੱਤੀ ਬਚਪਨ ਤੋਂ ਹੀ। ਸਾਰਾ ਪਿੰਡ ਆਪਾਂ ਜਾਣਦੇ ਹਾਂ, ਸਖੀ ਸਰਵਰੀਆਂ ਦਾ ਪਿੰਡ ਸੀ ਬਤਾਲਾ ਨਗਰ ਪਾਰਲਾ। ਤਾਂ ਉਸ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਗੁਰਬਾਣੀ ਦਾ ਜਾਪ ਹੋਇਆ ਤਾਂ ਸਾਰਾ ਹੀ ਨਗਰ ਅੱਜ ਸਰਦਾਰਾਂ ਦਾ ਬਤਾਲਾ ਵੱਜਦਾ ਹੈ। ਸਾਰਾ ਹੀ ਬਤਾਲਾ ਜਿਹੜਾ ਆ, ਉਹ ਸਰਦਾਰੀਆਂ ਮਹਾਰਾਜ ਨੇ ਬਖਸ਼ੀਆਂ ਭਾਈ ਪੱਲੇ ਨੂੰ, ਤਾਂ ਉਹ ਸਰਦਾਰੀਆਂ ਅੱਜ ਮਾਣ ਰਿਹਾ ਹੈ। ਸਭ ਤੋਂ ਪਹਿਲਾਂ ਸਾਡੀਆਂ ਮਾਤਾਵਾਂ ਦਾ ਹੀ ਰੋਲ ਹੈ। ਸਾਡੀਆਂ ਮਾਤਾਵਾਂ ਨੂੰ ਚਾਹੀਦਾ ਹੈ, ਸਾਡੀਆਂ ਮਾਤਾਵਾਂ ਹੀ ਪਹਿਲਾ ਗੁਰੂ ਹੈ ਬੱਚਿਆਂ ਦਾ। ਜੇਕਰ ਸਾਡੀਆਂ ਮਾਤਾਵਾਂ ਆਪਣੇ ਬੱਚਿਆਂ ਦੇ ਜੂੜੇ ਤੇ ਆਪਣੀ ਮਾਂ ਬੋਲੀ ਨੂੰ ਸੰਭਾਲ ਗਈਆਂ, ਤਾਂ ਕੋਈ ਵੀ ਤਾਕਤ ਜਿਹੜੀ ਮਰਜ਼ੀ ਆ ਜਾਵੇ, ਉਹ ਸਿੱਖੀ ਨੂੰ ਢਾਹ ਨਹੀਂ ਲਾ ਸਕਦੀ। ਇਸੇ ਹੀ ਬਾਬਤ ਸਾਡੀ ਅਗਲੀ ਕਵੀਸ਼ਰੀ ਜਿਹੜੀ ਹੈ ਕਿ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਵੀ ਸਾਡੀਆਂ ਮਾਤਾਵਾਂ ਨੂੰ ਬਹੁਤ ਵੱਡਾ ਰੁਤਬਾ ਦਿੱਤਾ। ਜਿਸ ਵਕਤ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਸੰਸਾਰ ਉੱਤੇ ਆਏ ਸਨ, ਤਾਂ ਉਸ ਵਕਤ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਹੇ ਜਾਂਦੇ ਸੀ ਮਾਤਾਵਾਂ ਦੇ ਬਾਰੇ ਦੇ ਵਿੱਚ ਬੋਲ ਕੁਬੋਲ ਕੀਤੇ ਜਾਂਦੇ ਸਨ, ਇੱਥੋਂ ਤੱਕ ਕਿ ਪੈਰਾਂ ਦੀ ਜੁੱਤੀ ਤੱਕ ਵੀ ਕਿਹਾ ਜਾਂਦਾ ਸੀ ਹਿੰਦੂ ਸਮਾਜ ਦੇ ਵਿੱਚ। ਪਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਵੀ ਉਚਾਰਿਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਕਿ ਉਸ ਮਾਤਾ ਨੂੰ ਕਿਸ ਤਰ੍ਹਾਂ ਮਾੜਾ ਆਖ ਸਕਦੇ ਹਾਂ, ਉਸ ਭੈਣ ਨੂੰ ਕਿਸ ਤਰ੍ਹਾਂ ਮਾੜਾ ਆਖ ਸਕਦੇ ਹਾਂ, ਜਿਸ ਨੇ ਸੂਰਵੀਰ ਗੁਰੂਆਂ, ਪੀਰਾਂ, ਫਕੀਰਾਂ ਨੂੰ, ਪੈਗੰਬਰਾਂ ਨੂੰ ਜਨਮ ਦਿੱਤਾ, ਜਿਸ ਦੀ ਕੁੱਖ ਦੇ ਵਿੱਚੋਂ ਮੈਂ ਜਨਮ ਲੈ ਕੇ ਇਸ ਮਾਤ ਲੋਕ ਤੇ ਆਇਆ ਹਾਂ। ਇਸੇ ਦੇ ਬਾਬਤ ਸਾਡੀਆਂ ਬਹੁਤ ਹੀ ਸਤਿਕਾਰਯੋਗ ਗੁਰੂਆਂ ਦੀਆਂ ਮਾਤਾਵਾਂ, ਕੱਲੀ ਕੱਲੀ ਮਾਤਾ ਦਾ ਨਾਮ ਆਵੇਗਾ ਇਸ ਕਵਿਤਾ ਦੇ ਵਿੱਚ, ਕੱਲੇ ਕੱਲੇ ਗੁਰੂ ਦੀ ਮਾਤਾ ਦਾ ਨਾਮ ਆਵੇਗਾ। ਬਹੁਤ ਹੀ ਪਿਆਰ ਦੇ ਨਾਲ ਮੇਰੇ ਜਥੇ ਪਾਸੋਂ ਕਵੀਸ਼ਰੀ ਇਉਂ ਸਰਵਣ ਕਰੋ ਜੀ।
ਧੰਨ ਮਾਤ ਤ੍ਰਿਪਤਾ ਨੂੰ ਸਾਡੀ ਨਮਸਕਾਰ ਲੱਖ ਵਾਰੀ, ਜਿਨ ਪ੍ਰਗਟ ਧੰਨ ਧੰਨ ਗੁਰੂ ਨਾਨਕ ਨਿਰੰਕਾਰੀ।
ਓ ਧੰਨ ਨਾਨਕ ਦੇਵ ਗੁਰੂ, ਪਹਿਲੇ ਸਤਿਗੁਰ ਸਾਹਿਬ ਆ ਸਾਡੇ, ਧੰਨਵਾਦ ਮਾਤਾਵਾਂ ਦਾ, ਜਿਨ੍ਹਾਂ ਜਨਮ ਸਤਿਗੁਰ ਸਾਡੇ।
ਧੰਨ ਮਾਤ ਤ੍ਰਿਪਤਾ ਨੂੰ ਸਾਡੀ ਨਮਸਕਾਰ ਲੱਖ ਵਾਰੀ, ਜਿਨ ਪ੍ਰਗਟ ਕੀਤੇ ਸੀ ਧੰਨ ਧੰਨ ਗੁਰੂ ਨਾਨਕ ਨਿਰੰਕਾਰੀ।
ਓ ਧੰਨ ਨਾਨਕ ਦੇਵ ਗੁਰੂ ਪਹਿਲੇ ਸਤਿਗੁਰ ਸਾਹਿਬ ਆ ਸਾਡੇ। ਧੰਨਵਾਦ ਮਾਤਾਵਾਂ ਦਾ ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਮਾਤਾ ਸਬਰਾਈ ਨੇ, ਮਾਤਾ ਸਬਰਾਈ ਨੇ ਜਗ ਤੇ ਜਣਿਆ ਪੁੱਤਰ ਲੈਣਾ, ਬਣ ਲੈਣੇਦਾਰ ਗਿਆ, ਲੈ ਗਿਆ ਗੁਰੂ ਨਾਨਕ ਤੋਂ ਲੈਣਾ।
ਓ ਲੈਣੇ ਤੋਂ ਅੰਗਦ ਬਣੇ, ਗੱਲਾਂ ਚੱਲੀਆਂ ਦੂਰ ਦਰਾਡੇ। ਧੰਨਵਾਦ ਮਾਤਾਵਾਂ ਦਾ ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਮਾਂ ਭਾਗਾਂ ਵਾਲੀ ਸੀ, ਲక్ష్ਮੀ ਬਾਸਰ ਕੇ ਵਿੱਚ ਰਹਿੰਦੀ, ਨਿਤ ਸਿਮਰਨ ਕਰਦੀ ਸੀ, ਨਿਤ ਸਿਮਰਨ ਕਰਦੀ ਸੀ, ਤੁਰਦੀ ਫਿਰਦੀ ਉੱਠਦੀ ਬਹਿੰਦੀ।
ਓ ਜਿਹਨੇ ਅਮਰਦਾਸ ਜੀ ਨੂੰ ਪਾਲਿਆ ਪੋਸਿਆ ਕੀਤੇ ਲਾਡੇ। ਧੰਨਵਾਦ ਮਾਤਾਵਾਂ ਦਾ ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਦਇਆ ਕੌਰ ਤੇ ਦਇਆ ਹੋਈ, ਬਖਸ਼ਿਆ ਰੱਬ ਨੇ ਪੁੱਤਰ ਜੇਠਾ। ਮਾਂ ਭਾਗਾਂ ਵਾਲੀ ਨੇ ਜਗ ਤੇ ਜਨਮਿਆ ਪੁੱਤ ਪਲੇਠਾ।
ਓ ਅੰਮ੍ਰਿਤਸਰ ਨਗਰੀ ਦੇ, ਅੰਮ੍ਰਿਤਸਰ ਨਗਰੀ ਦੇ ਜਿਨ੍ਹਾਂ ਪਹਿਲੇ ਮੋੜੇ ਗਾਡੇ। ਧੰਨਵਾਦ ਮਾਤਾਵਾਂ ਦਾ ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਭਾਨੀ ਨੂੰ ਭਾਗ ਲਗਾ, ਭਾਨੀ ਨੂੰ ਭਾਗ ਲਗਾ, ਭਗਵਨ ਮਿਹਰਾਂ ਦੇ ਘਰ ਆਇਆ। ਬਾਣੀ ਦਾ ਬੁੱਧ ਗੁਰੂ ਮਾਤਾ ਭਾਨੀ ਜੀ ਦਾ ਜਾਇਆ।
ਓ ਮੰਝ ਧਾਰ ਦੇ ਭਵਜਲ ਚੋਂ ਬੇੜੇ ਮਾਨੁਖਤਾ ਦੇ ਕਾਢੇ। ਧੰਨਵਾਦ ਮਾਤਾਵਾਂ ਦਾ ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਫੇਰ ਹਰਗੋਬਿੰਦ ਸਤਿਗੁਰ ਜੀ, ਹੋ ਹੋ ਹੋ।
ਫਿਰ ਹਰਗੋਬਿੰਦ ਸਤਿਗੁਰ ਜੀ ਯੋਧੇ ਮੀਰੀ ਪੀਰੀ ਵਾਲੇ।
ਪੁੱਤ ਮਾਤਾ ਗੰਗਾ ਦੇ, ਦੁਖੀਆਂ ਮਾੜਿਆਂ ਦੇ ਰਖਵਾਲੇ।
ਫੜ ਕੇ ਤਲਵਾਰ ਜਿਨ੍ਹਾਂ ਦੁਸ਼ਮਣ ਜਾਬਰ ਰਣ ਵਿੱਚ ਵਾਢੇ। ਧੰਨਵਾਦ ਮਾਤਾਵਾਂ ਦਾ ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਕੀਰਤਪੁਰ ਪੈਦਾ ਹੋਏ ਸਤਵੇਂ ਹਰ ਰਾਏ ਜੀ ਪਿਆਰੇ, ਨਿਹਾਲ ਕੌਰ ਜੀ ਦੇ ਅੱਖ ਦੇ ਤਾਰੇ ਰਾਜ ਦੁਲਾਰੇ।
ਓ ਦੁਨੀਆ ਨੂੰ ਤਾਰ ਗਏ, ਦੁਨੀਆ ਨੂੰ ਤਾਰ ਗਏ, ਜਿਹੜੇ ਬਚਨ ਉਹਨਾਂ ਨੇ ਕਾਢੇ। ਧੰਨਵਾਦ ਮਾਤਾਵਾਂ ਦਾ, ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਧੰਨ ਧੰਨ ਹਰਿ ਕ੍ਰਿਸ਼ਨ ਗੁਰੂ, ਤੁਹਾਤੋਂ ਦੁਨੀਆ ਜਾਏ ਬਲਿਹਾਰੇ। ਪੁੱਤ ਕ੍ਰਿਸ਼ਨ ਕੌਰ ਜੀ ਦੇ, ਪੁੱਤ ਕ੍ਰਿਸ਼ਨ ਕੌਰ ਜੀ ਦੇ, ਜੱਗ ਨੂੰ ਤਾਰਨਹਾਰ ਦੁਲਾਰੇ।
ਓ ਦੁੱਖ ਕੱਟਦੇ ਦੁਖੀਆਂ ਦੇ, ਜਿਨ੍ਹਾਂ ਦਰਸ਼ਨ ਕੀਤੇ ਤੁਹਾਡੇ। ਧੰਨਵਾਦ ਮਾਤਾਵਾਂ ਦਾ, ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਮਾਲਕ ਨੌ ਨਿਧੀਆਂ ਦੇ, ਨੌਵੇਂ ਸਤਿਗੁਰ ਤੇਗ ਬਹਾਦਰ, ਜਾ ਕੇ ਵਿੱਚ ਦਿੱਲੀ ਦੇ ਬਣ ਗਏ ਸਾਰੇ ਹਿੰਦ ਦੀ ਚਾਦਰ।
ਓ ਧੰਨ ਮਾਤਾ ਨਾਨਕੀ ਜੀ, ਜਿਨ੍ਹਾਂ ਕਸ਼ਟ ਉਠਾ ਲਏ ਡਾਢੇ। ਧੰਨਵਾਦ ਮਾਤਾਵਾਂ ਦਾ, ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਗੁਜਰੀ ਦੇ ਪੁੱਤਰ ਦਾ, ਗੁਜਰੀ ਦੇ ਪੁੱਤਰ ਦਾ ਕੋਈ ਵੀ ਹੋ ਨਾ ਸਕਦਾ ਸਾਨੀ। ਪੁੱਤ ਚਾਰੇ ਵਾਰ ਗਿਆ, ਰੱਖੀ ਇੱਕ ਨਾ ਕੋਲ ਨਿਸ਼ਾਨੀ।
ਓ ਸਭ ਦੁਸ਼ਮਣ ਹਾਰ ਗਏ, ਸਭ ਦੁਸ਼ਮਣ ਹਾਰ ਗਏ, ਲਾ ਕੇ ਗੋਬਿੰਦ ਸਿੰਘ ਨਾਲ ਆਢੇ। ਧੰਨਵਾਦ ਮਾਤਾਵਾਂ ਦਾ, ਜਿਨ੍ਹਾਂ ਜਨਮੇ ਸਤਿਗੁਰ ਸਾਡੇ। ਧੰਨਵਾਦ ਮਾਤਾਵਾਂ ਦਾ, ਜਿਨ੍ਹਾਂ ਜਨਮੇ ਸਤਿਗੁਰ ਸਾਡੇ।
ਸੀਸ ਝੁਕਦਾ ਹੈ ਉਹਨਾਂ ਮਾਤਾਵਾਂ ਦੇ ਸਾਹਮਣੇ ਜਿਨ੍ਹਾਂ ਨੇ ਕਿ ਸਾਡੇ ਗੁਰੂਆਂ ਨੂੰ ਜਨਮ ਦਿੱਤਾ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਦਾਸ ਇੰਦਰਜੀਤ ਸਿੰਘ ਨਗਰ ਢਿਲਵਾਂ, ਨਾਲ ਦੇ ਸਾਥੀ ਭਾਈ ਜੋਬਨਪ੍ਰੀਤ ਸਿੰਘ, ਭਾਈ ਹਰਮਨਪ੍ਰੀਤ ਸਿੰਘ ਤੇ ਭਾਈ ਸੁਖਮੀਤ ਸਿੰਘ। ਸੋ ਸਾਰੀ ਸੰਗਤ ਦਾ, ਸਾਰੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਹੈ। ਸਭ ਤੋਂ ਵੱਧ ਧੰਨਵਾਦ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇਸ ਪਾਸੇ ਵੱਲ ਤੋਰਿਆ, ਕਿਉਂਕਿ 2-3 ਮਹੀਨੇ ਤੋਂ ਹੀ ਜਥਾ ਜਿਹੜਾ ਆ ਸੰਗਤ ਦੀ ਸੇਵਾ ਦੇ ਵਿੱਚ ਆਇਆ ਹੈ। ਸੋ ਸਾਰੀ ਸੰਗਤ ਦਾ ਇੱਕ ਵਾਰੀ ਫੇਰ ਕੋਟਾਨ ਕੋਟ ਧੰਨਵਾਦ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਵੱਜ ਕੇ ਬੁਲਾਓ ਫਤਿਹ ਦੀ, ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪ ਸੰਗਤਾਂ ਨੇ ਸਰਵਣ ਕੀਤਾ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਢਿਲਵਾਂ ਵਾਲੇ, ਜੋ ਕਿ ਬੱਚਿਆਂ ਨੂੰ ਗੁਰਸਿੱਖੀ ਨਾਲ ਔਰ ਕਵੀਸ਼ਰੀ ਨਾਲ ਜੋੜ ਰਹੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ